ਸਤਿ ਸ਼੍ਰੀ ਅਕਾਲ ਦੋਸਤੋ જય ਸ਼੍ਰੀ ਨਾਮ ਮੈਂ ਗੌਤਮ শেਟ ਗੁਰੂ ਸੀਨੀਅਰ ਵਾਚ ਪ੍ਰੈਜ਼ੀਡੈਂਟ ਡਿਸਟ੍ਰਿਕਟ ਕਾਂਗਰਸ ਕਮੇਟੀ ਦਾਸਪੁਰ ਦੋਸਤੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਸਾਡੇ ਸਤਕਾਰਯੋਗ ਪਿਤਾ ਜੀ ਸ਼੍ਰੀ ਕਸੂਰੀ ਲਾਲ ਜੀ শেਟ ਇਸ ਪਾਣੀ ਸੰਸਾਰ ਨੂੰ ਅਲਵਿਦਾ ਕਹਿ ਕੇ ਗੁਰੂ ਚਰਨਾਚ ਜੀ ਆਪ ਵਿਰਾਜੇ ਤੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਰੱਖੇ ਹੋਏ ਪਾਰਕ ਦੀ ਖਜ਼ਾਨਾ ਰਿਜ਼ੋਰਟ ਬਾਈਪਾਸ ਦੇ ਉੱਤੇ ਬੋਦੇ ਦੀ ਕੋਈ 1 ਤੋਂ 2 ਮੈਂ ਸਾਰੇ ਹੀ ਦੋਸਤਾ ਮਿੱਤਰਾਂ ਪੈਣਾ ਪ੍ਰਾਵਾਂ ਨੂੰ ਅਪੀਲ ਕਰਨੀ ਚਾਹਨਾ ਕਿ ਜਿਹੜੇ ਵੀ ਸਾਡੇ ਪਿਤਾ ਜੀ ਨਾਲ ਪਿਆਰ ਕਰਦੇ ਸੀ ਉਹ ਜਰੂਰ ਉੱਤੇ ਸਾਡੇ ਲੋਕ ਦੇ ਉਹਨਾਂ ਦੀ ਅੰਤਿਮ ਵਿਦਾਈ ਦੇ ਵਿੱਚ ਜਰੂਰ ਸ਼ਾਮਿਲ ਹੋਣ ਤੇ ਬਹੁਤ-ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਜੈ yeah.